ਕਿਹੋ ਜਿਹਾ ਕਿਰਦਾਰ ਸੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਸਾਹਿਬ ਦਾ, ਇੱਕ ਕਵਿਤਾ ਦੀ ਝਲਕ ਵਿੱਚੋਂ ਤੁਹਾਨੂੰ ਪਤਾ ਲੱਗੇਗਾ। ਜੱਸੋਵਾਲ ਪਿੰਡ, ਉੱਥੋਂ ਦਾ ਜਥਾ ਬੜੇ ਪਿਆਰ ਤੇ ਸਤਿਕਾਰ ਨਾਲ ਐਉਂ ਬੇਨਤੀ ਕਰਦਾ ਹੈ, ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਣ।
ਜੱਗ ਵਿੱਚੋਂ ਤੇਰੀ ਕੋਈ ਮਿਲਦੀ ਮਿਸਾਲ ਨਾ,
ਜੱਗ ਵਿੱਚੋਂ ਤੇਰੀ ਕੋਈ ਮਿਲਦੀ ਮਿਸਾਲ ਨਾ,
ਤੇਰੇ ਵਾਂਗੂ ਸਿੰਘਾ ਕੋਈ ਘਾਲ ਸਕੇ ਘਾਲ ਨਾ,
ਤੇਰੇ ਵਾਂਗੂ ਸਿੰਘਾ ਕੋਈ ਘਾਲ ਸਕੇ ਘਾਲ ਨਾ।
ਕਰਨ ਤੋਂ ਵੱਧ ਸਿੰਘਾ ਕਰਨੀ ਐ ਤੇਰੀ, ਰਾਜੇ ਕਰਨ ਤੋਂ ਵੱਧ ਸਿੰਘਾ ਕਰਨੀ ਐ ਤੇਰੀ, ਪੂਰਾ ਕਰੇ ਬੋਲ ਕੱਢ ਕੇ ਜ਼ਬਾਨ ਚੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਹੋ ਖੂਨੀ ਚਰਖੜੀ ਨੇ ਤੈਨੂੰ ਰੂੰ ਵਾਂਗੂ ਪਿੰਜਿਆ, ਕੌਮ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ।
ਖੂਨੀ ਚਰਖੜੀ ਨੇ ਤੈਨੂੰ ਰੂੰ ਵਾਂਗੂ ਪਿੰਜਿਆ, ਕੌਮ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ।
ਜਦੋਂ ਤੇਰੇ ਸੀਸ ਉੱਤੇ ਚੱਲਦੀ ਸੀ ਯਾਰੀ ਓ, ਜਦੋਂ ਤੇਰੇ ਸੀਸ ਉੱਤੇ ਚੱਲਦੀ ਸੀ ਯਾਰੀ, ਇੱਕ ਵਾਰੀ ਹਾਏ ਕਿਹਾ ਨਾ ਜ਼ਬਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਹੋ ਰੰਬੀ ਨਾਲ ਜਦੋਂ ਤੇਰਾ ਖੋਪਰ ਉਤਾਰਿਆ, ਵੇਖ ਤੇਰਾ ਜੇਰਾ ਹੱਠ ਜ਼ਾਲਮਾਂ ਨੇ ਹਾਰਿਆ।
ਰੰਬੀ ਨਾਲ ਜਦੋਂ ਤੇਰਾ ਖੋਪਰ ਉਤਾਰਿਆ, ਵੇਖ ਤੇਰਾ ਜੇਰਾ ਹੱਥ ਜ਼ਾਲਮਾਂ ਨੇ ਹਾਰਿਆ।
ਕੇਸਾਂ ਤੇ ਸਵਾਸਾਂ ਨਾਲ ਸਿੱਖੀ ਨੂੰ ਨਿਭਾ ਗਈ ਓ, ਕੇਸਾਂ ਤੇ ਸਵਾਸਾਂ ਨਾਲ ਸਿੱਖੀ ਨੂੰ ਨਿਭਾ ਕੇ ਜਸ ਖੱਟ ਗਿਆ ਯੋਧਿਆ ਜਹਾਨ ਚੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਹੋ ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ, ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਹੇਠਾਂ ਰੋਲਿਆ।
ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਹੇਠਾਂ ਰੋਲਿਆ।
ਓ ਜ਼ਾਲਮਾਂ ਨੇ ਢਾਹ ਦਿੱਤਾ ਤੇਰਾ ਘਰ ਬਾਰ, ਜ਼ਾਲਮਾਂ ਨੇ ਢਾਹ ਦਿੱਤਾ ਤੇਰਾ ਘਰ ਬਾਰ, ਝੁਕਿਆ ਨਾ ਕਿਸੇ ਜ਼ੁਲਮੀ ਤੂਫਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਓ ਖੂਨ ਕਿਸੇ ਕੌਮ ਦਾ ਹੈ ਜਿੰਨਾ ਵੱਧ ਡੁੱਲਦਾ, ਓਨਾ ਉੱਚਾ ਉਸ ਦਾ ਨਿਸ਼ਾਨ ਡਿੱਠਾ ਝੁੱਲਦਾ।
ਖੂਨ ਕਿਸੇ ਕੌਮ ਦਾ ਹੈ ਜਿੰਨਾ ਵੱਧ ਡੁੱਲਦਾ, ਓਨਾ ਉੱਚਾ ਉਸ ਦਾ ਨਿਸ਼ਾਨ ਡਿੱਠਾ ਝੁੱਲਦਾ।
ਓ ਮੱਧੂ ਛਾਂਗੇ ਵਾਲਾ ਤੈਨੂੰ ਕਰੇ ਪ੍ਰਣਾਮ, ਮੱਧੂ ਛਾਂਗੇ ਵਾਲਾ ਤੈਨੂੰ ਕਰੇ ਪ੍ਰਣਾਮ, ਜੱਸ ਖੱਟ ਗਿਆ ਯੋਧਿਆ ਜਹਾਨ ਚੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ,
ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।